Welcome back to the video, ਜਿਹੜੀ ਦਾ ਸੀਕ੍ਰੇਟ ਬੁੱਕ ਤੇ ਜੀ ਪੂਰੀ ਡੈਡੀਕੇਟਿਡ ਵੀਡੀਓ ਹੈ ਇਹ, ਲਾਅ ਆਫ ਅਟਰੈਕਸ਼ਨ, ਜਿਹੜਾ ਦਾ ਸੀਕ੍ਰੇਟ ਮੈਂਸ਼ਨ ਕੀਤਾ ਹੈ ਰੋਹਾਂਡਾ ਬੈਰਨ ਨੇ ਡੇਲੀ ਟੀਚਿੰਗਸ ਵਿੱਚ। ਡੇਲੀ ਟੀਚਿੰਗਸ ਉਹਨਾਂ ਦਿੱਤੀਆਂ ਨੇ 365 ਪੂਰੀਆਂ ਇੱਕ ਸਾਲ ਦੀਆਂ, ਤੇ ਆਪਾਂ ਡੇ 2 ਦੀ ਟੀਚਿੰਗ ਕਰਾਂਗੇ ਜੀ, why the most of people failed to manifest the big goal they set। ਜੋ ਉਹਨਾਂ ਸੈੱਟ ਕੀਤੇ ਨੇ ਵੱਡੇ ਵੱਡੇ ਗੋਲ, ਉਹਨਾਂ ਵਿੱਚ ਫੇਲ ਕਿਉਂ ਹੋ ਜਾਂਦੇ ਨੇ? The only reason is ਆਹ ਲਾ ਜੀ, ਗ੍ਰੈਟੀਟਿਊਡ। ਲੋਕਾਂ 'ਚ ਗ੍ਰੈਟੀਟਿਊਡ ਦੀ ਜਿਹੜੀ ਨਾ ਕਮੀ ਹੁੰਦੀ ਹੈ, ਇਸ ਕਰਕੇ ਉਹ ਮੈਨੀਫੈਸਟ ਨਹੀਂ ਕਰ ਪਾਉਂਦੇ ਚੀਜ਼ਾਂ। ਜੋ ਉਹਨਾਂ ਗੋਲ ਤਾਂ ਬੜੇ ਵੱਡੇ ਵੱਡੇ ਕਰ ਲਏ, ਮਿੱਥ ਲਏ, ਪਰ ਮੈਨੀਫੈਸਟ ਨਹੀਂ ਹੋ ਰਹੇ, ਜਸਟ because ਕਿ ਜੋ ਕੁਝ ਉਹਨਾਂ ਕੋਲ ਆਲਰੇਡੀ ਹੈ, ਜੋ ਕੁਝ ਉਹਨਾਂ ਨੂੰ ਆਲਰੇਡੀ ਪਹਿਲਾਂ ਮਿਲ ਚੁੱਕਿਆ ਚੀਜ਼ਾਂ ਜੋ ਉਹਨਾਂ ਦੀ ਲਾਈਫ ਵਿੱਚ ਆ ਚੁੱਕੀਆਂ ਨੇ, ਕੋਈ ਪਰਸਨ ਹੋ ਸਕਦਾ ਹੈ ਜਾਂ ਫਿਰ ਪਹਿਲਾਂ ਜੋ ਵੀ ਮੈਨੀਫੈਸਟ ਕੀਤਾ ਹੈ, ਜੋ ਵੀ ਉਹਨਾਂ ਕੋਲ ਆਲਰੇਡੀ ਚੀਜ਼ਾਂ ਹੈਗੀਆਂ ਨੇ, ਉਹਨਾਂ ਲਈ ਉਹ ਸ਼ੁਕਰਗੁਜ਼ਾਰ ਨਹੀਂ ਹੁੰਦੇ। Gratitude. To change your life fast, use gratitude to shift your energy. Gratitude, ਤੁਸੀਂ ਜਿਵੇਂ ਜਿਵੇਂ ਗ੍ਰੈਟੀਟਿਊਡ ਫੀਲ ਕਰੋਗੇ, ਤੁਹਾਡੀ ਐਨਰਜੀ ਸ਼ਿਫਟ ਹੋਏਗੀ। When you put all your energy into gratitude, you will see miracles take place in your life. Miracles ਹੋਣਗੇ ਜਦੋਂ ਤੁਸੀਂ ਪੂਰੀ ਐਨਰਜੀ ਲਾ ਦੋਗੇ ਨਾ ਗ੍ਰੈਟੀਟਿਊਡ 'ਚ, ਫੀਲ ਕਰਕੇ ਗ੍ਰੈਟੀਟਿਊਡ ਸ਼ੁਕਰ ਕਰੋਗੇ। To change things quickly, commit to writing 100 things you are grateful for each day. ਕਹਿੰਦੇ ਨੇ 100, ਘੱਟੋ ਘੱਟ 100 ਚੀਜ਼ਾਂ ਇਹੋ ਜਿਹੀਆਂ ਲਿਖੋ ਜਿਨ੍ਹਾਂ ਲਈ ਤੁਸੀਂ ਗ੍ਰੇਟਫੁਲ ਹੋ, until you see the change, ਜਦੋਂ ਤੱਕ ਤੁਹਾਨੂੰ ਚੇਂਜ ਨਹੀਂ ਦਿਖਦਾ, and feel the gratitude. ਇਹ ਹਾਈਲਾਈਟ ਮੈਂ ਆਲਰੇਡੀ ਕੀਤੇ ਨੇ। ਫੀਲ ਦਾ ਗ੍ਰੈਟੀਟਿਊਡ, ਗ੍ਰੈਟੀਟਿਊਡ ਨੂੰ ਫੀਲ ਕਰਨਾ ਹੈ। Feelings are mandatory, feelings are the key point. Feelings ਕਿ ਤੁਸੀਂ ਕਿਵੇਂ ਫੀਲ ਕਰਦੇ ਹੋ, ਲਿਟਰਲੀ ਤੁਸੀਂ ਫੀਲ ਕਰਦੇ ਹੋ ਗ੍ਰੇਟਫੁਲ ਹੈਗੇ ਹੋ, ਕਿ ਐਕਚੁਅਲੀ ਤੁਸੀਂ ਜਦੋਂ ਗ੍ਰੇਟਫੁਲ ਹੋ ਰਹੇ ਹੋ, ਸ਼ੁਕਰ ਕਰ ਰਹੇ ਹੋ, ਤਾਂ ਲੈਕ ਦੀ ਫੀਲਿੰਗ ਨਹੀਂ ਛੱਡਣੀ ਕਿ ਹਾਂ, ਮੇਰੇ ਕੋਲ ਨਹੀਂ ਹੈਗਾ, ਮੈਂ ਸ਼ੁਕਰ ਕਰਨਾ ਤਾਂ ਕਿ ਮੇਰੇ ਕੋਲ ਹੋਰ ਆਏਗਾ। ਜੇ ਐਵੇਂ ਦੀ ਹੋਏਗੀ ਤਾਂ ਲਾਅ ਆਫ ਅਟਰੈਕਸ਼ਨ ਤੁਸੀਂ ਟੋਟਲੀ ਫੇਲ ਹੋ। ਲਾਅ ਆਫ ਅਟਰੈਕਸ਼ਨ ਦੀ ਹੋਪਫੁਲੀ ਤੁਸੀਂ ਹੋਰ ਵੀ ਵੀਡੀਓ ਦੇਖ ਚੁੱਕੇ ਹੋਵੋਗੇ। ਇਸ ਚੈਨਲ ਤੇ ਆਪਾਂ ਪੰਜਾਬੀ ਚ ਵੀਡੀਓ ਥੋੜ੍ਹੇ ਜਿਹੇ ਲਾਅ ਆਫ ਅਟਰੈਕਸ਼ਨ ਤੇ ਬਣਾਵਾਂਗੇ ਡੇਲੀ ਟੀਚਿੰਗਸ ਵਿੱਚੋਂ। And this is the key, feelings. Gratitude feel ਕਰੋ, feel the gratitude, feel, feel, feel. 100 things ਲਿਖੋ, ਜਿੰਨੀਆਂ ਵੀ ਤੁਸੀਂ ਚਾਹ ਸਕਦੇ ਹੋ ਉਹਦੇ ਲਈ ਲਿਖੋ, ਗ੍ਰੇਟਫੁਲ ਹੋ ਚੀਜ਼ਾਂ ਲਿਖ ਕੇ ਐਂਡ ਫੀਲਿੰਗਸ ਦੇ ਨਾਲ ਕਰੋ। ਡਨ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Good luck.